ਇਹ ਮੁੱਢ ਕਦੀਮੋਂ ਚੱਲਦਾ ਰਿਹਾ, ਮੁੱਕਿਆ ਨਹੀਂ ਝੇੜਾ। ਇਹ ਰੌਲਾ ਸੱਚ ਤੇ ਝੂਠ ਦਾ, ਕਿਹਦਾ ਜ਼ੋਰ ਬਥੇਰਾ। ਕੋਈ ਕਿਰਤਾਂ ਲੁੱਟ ਕੇ ਲੈ ਗਿਆ, ਹੋਇਆ ਸੱਖਣਾ ਵਿਹੜਾ। ਕਦੋਂ ਨਿਕਲੂ ਸੂਰਜ ਸੱਚ ਦਾ ਤੇ ਹੋਊ ਨਿਬੇੜਾ। ਸੋ ਪਿਆਰੇ ਦੋਸਤੋ, ਅਸੀਂ ਇੱਕ ਪੰਜਾਬੀ ਫਿਲਮ ਲੈ ਕੇ ਹਾਜ਼ਰ ਹਾਂ, ਨਿਬੇੜਾ। ਇਹ ਨਿਬੇੜਾ ਇੱਕ ਅਜਿਹਾ ਨਿਬੇੜਾ ਹੈ ਜਿਸ ਨੂੰ ਤੁਸੀਂ ਅੱਜ ਤੋਂ ਪਹਿਲਾਂ ਕਦੇ ਨਹੀਂ ਦੇਖਿਆ ਹੋਵੇਗਾ। ਜੇਕਰ ਅਸੀਂ ਇਸ ਫਿਲਮ ਨੂੰ ਤਰਕ ਦੀ ਕਸੌਟੀ ਤੇ ਰੱਖ ਕੇ ਦੇਖੀਏ ਤਾਂ ਇਹ ਇੱਕ ਸਿਧਾਂਤਕ ਨਿਬੇੜਾ ਹੋ ਨਿਬੜਦਾ ਹੈ। ਆਸ ਕਰਦੇ ਹਾਂ ਜਿਵੇਂ ਤੁਸੀਂ ਪਹਿਲਾਂ ਵਾਲੀਆਂ ਸਾਡੀਆਂ ਫਿਲਮਾਂ ਸੱਤੀ ਵੀਹੀਂ ਸੌ ਅਤੇ ਕਰਤਾਰਾ ਵੈਲੀ ਨੂੰ ਰੱਜਵਾਂ ਪਿਆਰ ਦਿੱਤਾ ਹੈ, ਇਸ ਨੂੰ ਵੀ ਪਿਆਰ ਬਖਸ਼ੋਗੇ। ਸੋ ਆਓ ਦੇਖਦੇ ਹਾਂ ਪੰਜਾਬੀ ਫਿਲਮ ਨਿਬੇੜਾ।
ਓਏ, ਇਹਦੇ ਵਾਲੀ ਵੀ ਹੱਦ ਹੀ ਹੋਈ ਪਈ ਆ। ਸੂਰਜ ਗੋਡੇ ਗੋਡੇ ਆ ਗਿਆ, ਸਰਦਾਰ ਜੀ ਨੀਂਦਾਂ ਪੂਰੀਆਂ ਕਰਦੇ ਨੇ। ਓ ਜੱਗਿਆ, ਓ ਜੱਗਿਆ, ਦੇਖ ਕੇ ਕਿਵੇਂ ਲੰਮੀਆਂ ਤਾਣੀ ਪਿਆ। ਸੂਰਜ ਦੇਖਿਆ, ਗੋਡੇ ਗੋਡੇ ਆ ਗਿਆ।
ਕੀ ਆ ਬਾਈ, ਕਿਉਂ ਤੜਕੇ ਤੜਕੇ ਠਿੱਠ ਕੀਤਾ? ਸੌਂ ਲੈਣ ਦੇ ਬਿੰਦ।
ਸ਼ਰਮ ਤਾਂ ਨਹੀਂ ਆਉਂਦੀ? ਵਕਤ ਦੇਖਿਆ ਕੀ ਹੋ ਗਿਆ? ਮੈਂ ਤਾਰਿਆਂ ਦੀ ਛਾਵੇਂ ਖੇਤ ਵੀ ਵਾਹਿਆ ਹੈ, ਤੂੰ ਅਜੇ ਲੰਮੀਆਂ ਤਾਣੀ ਪਿਆ।
ਉਹ ਜਾਣ ਦੇ ਬਾਈ ਸਿਆਂ, ਤੇਰਾ ਕੀ ਆ? ਨਾ ਤੂੰ ਦਿਨ ਦੇਖਦਾ ਨਾ ਰਾਤ, ਖਪੀ ਚੱਲ ਐਵੇਂ।
ਆਹੋ ਆਹੋ, ਜਿਹੜੀ ਦੋ ਟਾਈਮ ਰੋਟੀ ਮਿਲਦੀ ਹੈ ਨਾ, ਜੇ ਨਾ ਮਿਲੀ ਫੇਰ ਆਊ ਸੁੱਤ ਟਿਕਾਣੇ। ਕਿਤੇ ਕਮਾ ਕੇ ਤਾਂ ਦੇਖ।
ਬਾਈ, ਲੱਗ ਗਿਆ ਰਾਂਝੇ ਦੀ ਭਰਜਾਈ ਵਾਂਗੂ ਮਿਹਣੇ ਮਾਰਨ। ਕੀ ਕੀਤਾ ਸਾਰੀ ਉਮਰ ਖੱਪ ਕੇ? ਪਹਿਲਾਂ ਪਿਓ ਮਰ ਗਿਆ, ਹੁਣ ਤੂੰ ਮਾਰੀ ਜਾ ਮੱਥਾ।
ਮਿਹਨਤ ਤੋਂ ਬਿਨਾਂ ਤਾਂ ਬੰਦਾ ਧਰਤੀ ਤੇ ਬੋਝ ਹੁੰਦਾ ਜੱਗਿਆ।
ਬਾਈ, ਤੂੰ ਸੋਚਦਾ ਮੈਂ ਹੱਕ ਸੱਚ ਦੀ ਕਮਾਈ ਕਰਦਾ? ਮੈਂ ਤਾਂ ਕਰਮਾਂ ਨੂੰ ਬਦਲ ਕੇ ਦਿਖਾਊਂ।
ਇਹ ਕਰਮ ਵੀ ਤਾਂ ਹੀ ਬਦਲਣਗੇ ਜੇ ਅਸੀਂ ਮਿਹਨਤ ਕਰਾਂਗੇ।
ਉਹ ਬੱਸ ਰਹਿਣ ਦੇ ਬਾਈ, ਕੀ ਦਿੱਤਾ ਤੇਰੀ ਮਿਹਨਤ ਨੇ?
ਬਸ ਦੋ ਟਾਈਮ ਦੀ ਰੋਟੀ, ਬਸ ਆਹੀ ਜ਼ਿੰਦਗੀ ਆ।
ਉਹ ਕਮਲੇ ਨਹੀਂ ਬਣੀਦਾ ਛੋਟਿਆ, ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਹੱਕ ਸੱਚ ਦੀ ਕਮਾਈ ਕਰਨ ਨੂੰ ਕਿਹਾ, ਨਾਲੇ ਇਹ ਸਾਡਾ ਫਰਜ਼ ਵੀ ਹੈ।
ਹਾਂ, ਹੁਣ ਆਇਆ ਨਾ ਬਾਈ ਲੀਹ ਤੇ। ਜੇ ਤੇਰੇ ਗੁਰੂ ਨੇ ਤੈਨੂੰ ਇਹ ਕਿਹਾ ਤੇ ਮੇਰੇ ਗੁਰੂਆਂ ਨੇ ਵੀ ਮੈਨੂੰ ਬਚਨ ਦਿੱਤਾ।
ਓਏ ਲਾਹਨਤ ਆ ਉਹ ਤੇਰੇ ਤੇ, ਉਹ ਸਿਰੇ ਦਾ ਪਖੰਡੀ ਆ ਬੂਬਣਾ, ਤੂੰ ਇਹਦੇ ਮਗਰ ਲੱਗਿਆ ਫਿਰਦਾਗਾ। ਉਹ ਪਖੰਡੀ ਸਾਧ ਦੇ ਮਗਰ ਲੱਗਿਆ ਫਿਰਦਾ, ਕੋਈ ਘਰ ਦਾ ਕੰਮ ਕਰ ਲੈ। ਇਹੋ ਜਿਹੇ 20 ਤੁਰੇ ਫਿਰਦੇ ਆ ਪਖੰਡੀ।
ਆਪਣੀ ਜ਼ੁਬਾਨ ਨੂੰ ਲਗਾਮ ਦੇ ਬਾਈ। ਮੈਂ ਵੱਡੇ ਛੋਟੇ ਦਾ ਲਿਹਾਜ਼ ਨਹੀਂ ਰੱਖਣਾ। ਮੈਂ ਆਪਣੇ ਗੁਰੂ ਪ੍ਰਤੀ ਇੱਕ ਸ਼ਬਦ ਨਹੀਂ ਸੁਣਨਾ ਚਾਹੁੰਦਾ।
ਸ਼ਾਬਾਸ਼ ਏ, ਸ਼ਾਬਾਸ਼ ਏ, ਤੈਨੂੰ ਪਾਲ ਪਲੋਸ ਕੇ ਇਸ ਕਰਕੇ ਏਡਾ ਵੱਡਾ ਕੀਤਾ ਕਿ ਤੂੰ ਮੈਨੂੰ ਆਹ ਨਾਮ ਦੇਵੇਂ। ਤੂੰ ਉਸ ਬੂਬਣੇ ਪਿੱਛੇ ਆਪਦੇ ਭਰਾ ਨੂੰ ਮਾੜਾ ਕਹਿ ਰਿਹਾ।
ਬਸ ਬਾਈ ਬਸ, ਜੇ ਇੱਕ ਵੀ ਲਫ਼ਜ਼ ਹੋਰ ਬੋਲਿਆ ਨਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਇਸ ਤੋਂ ਪਹਿਲਾਂ ਮੈਂ ਕੁਝ ਕਰ ਬੈਠਾਂ ਬਾਈ, ਮੈਨੂੰ ਆਪਦੇ ਹਿਸਾਬ ਨਾਲ ਜ਼ਿੰਦਗੀ ਜਿਉ ਲੈਣ ਦੇ।
ਉਹ ਸਾਧ ਨੇ ਤੇਰੇ ਸਿਰ 'ਚ ਕੀ ਘੋਲ ਕੇ ਪਾਤਾ ਜਿਹੜਾ ਤੂੰ ਆਪਦੇ ਭਰਾ ਦੀ ਨਹੀਂ ਮੰਨਦਾ? ਦੇਖ ਛੋਟਿਆ, ਇਹਨਾਂ ਗੱਲਾਂ 'ਚ ਕੁਛ ਨਹੀਂ ਰੱਖਿਆ।
ਸਭ ਕੁਝ ਰੱਖਿਆ ਬਾਈ, ਤੂੰ ਦੇਖੀ ਤਾਂ ਸਹੀ। ਇੱਕ ਵਾਰੀ ਬਾਬੇ ਦੀ ਮਿਹਰ ਹੋ ਲੈਣ ਦੇ, ਫੇਰ ਦੇਖੀ ਆਪਣੇ ਦਿਨ ਕਿਵੇਂ ਫਿਰਦੇ।
ਉਹ ਜੇ ਇਹਨਾਂ ਬੇਲਣਾ ਕੋਲੇ ਕੁਛ ਹੋਵੇ ਤਾਂ ਲੋਕ ਕੰਮ ਕਿਉਂ ਕਰਨ? ਇਹ ਤਾਂ ਸਾਲੇ ਆਪ ਧਰਤੀ ਤੇ ਬੋਝ ਨੇ, ਉਹੋ ਜਿਹਾ ਤੈਨੂੰ ਬਣਾਤਾ।
ਉਹ ਬਾਈ, ਤੂੰ ਕੀ ਜਾਣੇ ਬਾਬੇ ਫੂਕਾਂ ਵਾਲੇ ਦੀ ਕਰਨੀ ਨੂੰ। ਉਹ ਚਾਹੇ ਤਾਂ ਧਰਤੀ ਨੂੰ ਇੱਕ ਮਿੰਟ 'ਚ ਸੋਨੇ ਦੀ ਬਣਾ ਦੇਣ, ਉਹ ਪਰ ਤੇਰੇ ਵਰਗੇ ਪਾਪੀ ਨੂੰ ਕਰਾਮਾਤ ਨਹੀਂ ਦਿਖਾਉਂਦੇ। ਮੈਂ ਚੱਲਿਆ ਡੇਰੇ।
ਉਹ ਜੱਗਿਆ, ਉਹ ਜੱਗਿਆ, ਗੱਲ ਤਾਂ ਸੁਣ, ਐਵੇਂ ਕਮਲੇ ਨਹੀਂ ਬਣੀਦਾ। ਰੱਬਾ ਇਹਨੂੰ ਸੁਮੱਤ ਬਖਸ਼, ਕਿਹੜੇ ਪੁੱਠੇ ਰਾਹਾਂ ਤੇ ਤੁਰ ਪਿਆ। ਵਾਹਿਗੁਰੂ।
ਕਰ ਦੋ ਪਾਰ ਉਤਾਰਾ, ਜੈ ਹੋ ਬਾਬਾ ਫੂਕਾਂ ਵਾਲਾ, ਕਰ ਦੋ ਪਾਰ ਉਤਾਰਾ, ਜੈ ਹੋ ਬਾਬਾ ਫੂਕਾਂ ਵਾਲਾ, ਕਰ ਦੋ ਪਾਰ ਉਤਾਰਾ, ਜੈ ਹੋ ਬਾਬਾ ਫੂਕਾਂ ਵਾਲਾ, ਕਰ ਦੋ ਪਾਰ ਉਤਾਰਾ।
ਸ਼ੰਭੂ। ਕੀ ਹੁਕਮ ਬਾਬਾ ਜੀ? ਹੁਕਮ ਇਹ ਆ ਬੱਚਾ, ਸਾਰੇ ਪਿੰਡ 'ਚ ਹੋਕਾ ਦੇ ਦਿਓ ਕਿ ਕਰਾਮਾਤ ਆਈ ਹੈ, ਵੀਰਵਾਰ ਨੂੰ ਬਾਬੇ ਕੌਤਕ ਕਰਨਗੇ।
ਜੈ ਹੋ ਬਾਬਾ ਫੂਕਾਂ ਵਾਲਾ, ਕਰ ਦੋ ਪਾਰ ਉਤਾਰਾ, ਜੈ ਹੋ ਬਾਬਾ ਫੂਕਾਂ ਵਾਲਾ, ਕਰ ਦੋ ਪਾਰ ਉਤਾਰਾ, ਜੈ ਹੋ ਬਾਬਾ ਫੂਕਾਂ ਵਾਲਾ, ਕਰ ਦੋ ਪਾਰ ਉਤਾਰਾ, ਜੈ ਹੋ ਬਾਬਾ ਫੂਕਾਂ ਵਾਲਾ, ਕਰ ਦੋ ਪਾਰ ਉਤਾਰਾ, ਜੈ ਹੋ ਬਾਬਾ ਫੂਕਾਂ ਵਾਲਾ, ਕਰ ਦੋ ਪਾਰ ਉਤਾਰਾ, ਜੈ ਹੋ ਬਾਬਾ ਫੂਕਾਂ ਵਾਲਾ, ਕਰ ਦੋ ਪਾਰ ਉਤਾਰਾ, ਜੈ ਹੋ ਬਾਬਾ ਫੂਕਾਂ ਵਾਲਾ, ਕਰ ਦੋ ਪਾਰ ਉਤਾਰਾ।
ਕੀ ਹੁਕਮ ਆ ਬਾਬਾ ਜੀ? ਹੁਕਮ ਇਹ ਹੈ ਬੱਚਾ, ਇਹ ਕਰਾਮਾਤ ਅਨਾਜ ਮੰਗਦੀ ਹੈ, ਪਿੰਡੋ ਪਿੰਡੀ ਹੋ ਜਾਓ, ਅਨਾਜ ਦੀਆਂ ਧਾਂਗਾਂ ਲਾ ਦਿਓ।
ਜੈ ਹੋ ਬਾਬਾ ਫੂਕਾਂ ਵਾਲਾ, ਲਾ ਦੋ ਪਾਰ ਉਤਾਰਾ, ਜੈ ਹੋ ਬਾਬਾ ਫੂਕਾਂ ਵਾਲਾ, ਕਰ ਦੋ ਪਾਰ ਉਤਾਰਾ।
ਨਾ ਕੀ ਲੱਛਣ ਫੜੇ ਆ? ਜੇ ਤੈਨੂੰ ਖੁੱਲ੍ਹ ਦਿੱਤੀ ਐ, ਇਹਦਾ ਮਤਲਬ ਇਹ ਨਹੀਂ ਤੂੰ ਕੌਲੇ ਕੱਸਦਾ ਫਿਰੇ।
ਨਾ ਕੀ ਹੋਇਆ ਬਾਈ, ਐਵੇਂ ਲੋਹਾ ਲੱਖਾ ਹੋਈ ਜਾਨਾ? ਮੈਂ ਤਾਂ ਦੁੱਧ ਪਾਉਣ ਗਿਆ ਸੀ ਡੇਰੇ।
ਆਹੋ, ਉਹ ਬੂਬਣਿਆਂ ਦਾ ਬੱਬਰ ਭਰੀ ਜਾਈਂ, ਘਰੇ ਡੱਕਾ ਨਾ ਤੋੜੀਂ। ਕੀ ਹੋਇਆ ਤੇਰੀ ਮੱਤ ਨੂੰ?
ਕੁਛ ਨਹੀਂ ਹੋਇਆ ਬਾਈ। ਤੈਨੂੰ ਕਿੰਨੇ ਵਾਰੀ ਆਖਿਆ ਮੇਰੇ ਕੰਮ 'ਚ ਦਖਲਅੰਦਾਜ਼ੀ ਨਾ ਕਰਿਆ ਕਰ। ਤੈਨੂੰ ਪਤਾ ਸਾਰਾ ਪਿੰਡ ਕਿਵੇਂ ਪੂਜਦਾ ਉਹਨਾਂ ਨੂੰ।
ਓਏ ਲੋਕਾਂ ਦਾ ਕੀ ਐ, ਇਹ ਤਾਂ ਉਹੀ ਚੜਾ ਦਿੰਦੇ ਆ ਗਿੱਦੜਾਂ ਦੇ ਗੂਹ ਨੂੰ ਅਸਮਾਨੀ। ਇਹੋ ਜਿਹਾ ਕੀ ਐ ਉਸ ਬੇਲਣ ਚ?
ਉਹ ਬਾਈ, ਕਿਉਂ ਪਾਪਾਂ ਦਾ ਭਾਗੀ ਬਣਦਾ? ਜੇ ਫੂਕਾਂ ਵਾਲੇ ਬਾਬੇ ਨੇ ਚੱਕਰੀ ਉਲਟੀ ਫੇਰਤੀ ਨਾ, ਫੇਰ ਨਾ ਕਹੀਂ।
ਤੂੰ ਮੈਥੋਂ ਸਤਰੋਲ ਨਾ ਕਰਾ ਲਈਂ, ਬਣਦਾ ਵੱਡਾ ਕਰਾਮਾਤੀ। ਮੈਨੂੰ ਲੱਗਦਾ ਤੇਰੇ ਵਾਲੇ ਬਾਬੇ ਦਾ ਅੱਕ ਚੱਬਣਾ ਪਊ।
ਨਾ ਕੀ ਕਰ ਲੇਗਾ ਤੂੰ? ਮੇਰੀ ਜ਼ਿੰਦਗੀ ਆ, ਮੈਂ ਜੋ ਮਰਜ਼ੀ ਕਰਾਂ। ਤੈਨੂੰ ਕਿੰਨੇ ਵਾਰੀ ਆਖਿਆ, ਮੇਰੇ ਫੂਕਾਂ ਵਾਲੇ ਬਾਬੇ ਬਾਰੇ ਮੈਂ ਇੱਕ ਸ਼ਬਦ ਨਹੀਂ ਸੁਣ ਸਕਦਾ।
ਪਹਿਲਾਂ ਤੇ ਤੇਰੀ ਫੂਕ ਕੱਢਦਾ ਮੈਂ। ਵੱਡਾ ਬਾਬਾ, ਮੈਂ ਕਿਹਾ ਸੁਧਰ ਜਾਏਗਾ, ਤੂੰ ਤਾਂ ਜਮਾਂ ਹੀ ਊਤ ਨਿਕਲਿਆ।
ਆਹੋ, ਆਹੀ ਸਮਝ ਲੈ। ਮੈਂ ਜਾਨਾ ਡੇਰੇ, ਤੂੰ ਸਾਂਭ ਲੈ ਆਪਦਾ ਘਰ-ਬਾਰ, ਹੁਣ ਨਹੀਂ ਆਉਂਦਾ ਮੈਂ ਮੁੜ ਕੇ।
ਉਹ ਜੱਗਿਆ, ਗੱਲ ਤਾਂ ਸੁਣ, ਉਹ ਕਮਲਾ ਨਾ ਬਣ, ਉਹ ਲੋਕਾਂ ਨੂੰ ਤਮਾਸ਼ਾ ਕਾਹਨੂੰ ਦਿਖਾਉਣਾਗਾ? ਉਹ ਸਾਧ ਦੇ ਮਗਰ ਲੱਗ ਕੇ। ਤੈਨੂੰ ਕਿਵੇਂ ਸਮਝਾਵਾਂ, ਸਮਝ ਮੇਰੀ ਗੱਲ ਨੂੰ ਨਾ ਯਾਰ ਜੱਗਿਆ।
ਫੇਰ ਤਾਂ ਮਿਹਰ ਹੋ ਗਈ ਬਾਬੇ ਫੂਕਾਂ ਵਾਲੇ ਦੀ। ਜੈ ਹੋ, ਜੱਗਾ ਤਾਂ ਕਰਮਾਂ ਵਾਲਾ ਹੈਗਾ।
ਕਰਤਾਰੇ ਦੀ ਤਾਂ ਕਮਲੀ ਗੱਲ ਆ ਬਈ, ਭਲਾ ਕੋਈ ਸਾਧੂ ਮਹਾਤਮਾ ਨੂੰ ਵੀ ਕੋਈ ਮੰਦਾ ਬੋਲਦਾ ਹੁੰਦਾ ਹੈ? ਉਹ ਤਾਂ ਸ਼ੁਕਰ ਹੈ ਰੱਬ ਦਾ ਜੇ ਜੱਗੇ ਨੇ ਬਾਬੇ ਕੋਲੇ ਗੱਲ ਨਹੀਂ ਕੀਤੀ ਹੋਣੀ।
ਉਹ ਇੱਕ ਗੱਲੋਂ ਕਰਤਾਰਾ ਵੀ ਸਹੀ ਐ, ਉਹਨਾਂ ਦੇ ਪਿਓ ਦੇ ਮਰਨ ਤੋਂ ਮਗਰੋਂ ਕਿੰਨੀਆਂ ਔਖਾਂ ਨਾਲ ਪਾਲਿਆ ਸੀ ਉਹਨੇ ਜੱਗੇ ਨੂੰ। ਉਹ ਹੁਣ ਸੁੱਖ ਦੇਣ ਦਾ ਟਾਈਮ ਸੀ ਤੇ ਹੁਣ ਬਾਬਾ ਬਣ ਕੇ ਬਹਿ ਗਿਆ।
ਫਕੀਰੀ ਵੀ ਕਿਸੇ ਕਰਮਾਂ ਵਾਲੇ ਨੂੰ ਮਿਲਦੀ ਆ, ਇਹ ਕੋਈ ਖਾਲਾ ਜੀ ਦਾ ਵਾੜਾ ਗਾ? ਚਲੋ, ਬਾਬਾ ਮਿਹਰ ਕਰੇ।
ਚਲੋ ਸਮਝਾਵਾਂਗੇ ਕਰਤਾਰੇ ਨੂੰ ਆਪਾਂ, ਊਂ ਤਾਂ ਗਿੱਲੇ ਗੋਹੇ ਤੇ ਕਦੇ ਪੈਰ ਨਹੀਂ ਧਰਿਆ ਉਹਨੇ, ਹੱਕ ਸੱਚ ਦਾ ਸਾਥ ਦੇਣ ਵਾਲਾ ਹੈ।
ਕਦੇ ਕਦੇ ਬੁੱਧੀ ਭ੍ਰਿਸ਼ਟ ਹੋ ਜਾਂਦੀ ਆ ਬੰਦੇ ਦੀ। ਕਿੰਨਾ ਇਤਫਾਕ ਸੀ ਦੋਹਾਂ ਦਾ, ਹੁਣ ਪਤਾ ਨਹੀਂ ਕੀ ਹੋ ਗਿਆ। ਚਲੋ ਬਾਬਾ ਫੂਕਾਂ ਵਾਲਾ ਮਿਹਰ ਕਰੇ।
ਉਹ ਚਲੋ ਦੇਖਦੇ ਆ ਕੀ ਹੁੰਦਾ ਗਾ।
ਜੈ ਬਾਬੇ ਫੂਕਾਂ ਵਾਲੇ ਦੀ, ਜੈ ਬਾਬੇ ਫੂਕਾਂ ਵਾਲੇ ਦੀ, ਜੈ ਬਾਬੇ ਫੂਕਾਂ ਵਾਲੇ ਦੀ।
ਖੜ ਜਾਓ, ਖੜ ਜਾਓ ਵੇਲਣੋ, ਉਹ ਖੜ ਜਾਓ ਵੇਲਣੋ। ਸਾਲਾ ਕਰਤਾ ਉਹੀ ਕੰਮ, ਇਹ ਨਹੀਂ ਟਿਕਦਾ। ਇਹ ਸਾਲੇ ਵਿਹਲੇ ਕਿਸੇ ਥਾਂ ਦੇ।
ਜੈ ਹੋ ਬਾਬਾ ਫੂਕਾਂ ਵਾਲਾ, ਕਰ ਦੋ ਪਾਰ ਉਤਾਰਾ। ਜੈ ਹੋ ਬਾਬਾ ਫੂਕਾਂ ਵਾਲਾ, ਕਰ ਦੋ ਪਾਰ ਉਤਾਰਾ।
ਕਿੱਥੇ ਆ ਉਹ ਸਾਡੇ ਵਾਲਾ?
ਗੁਰਦੁੰਬਾ, ਗੁਰਦੁੰਬਾ।
ਉਹ ਤੂੰ ਮੈਥੋਂ ਸਤਰੋਲ ਨਾ ਕਰਾ ਲਈਂ। ਕਿੱਥੇ ਲੁਕੋਇਆ ਉਹ ਸਾਡੇ ਵਾਲਾ?
ਮੂਰਖ ਪ੍ਰਾਣੀ, ਬਾਬੇ ਨੂੰ ਮੰਦਾ ਬੋਲਦਾ, ਮੈਂ ਤੈਨੂੰ ਇੱਥੇ ਹੀ ਭਸਮ ਕਰ ਦਿਆਂਗਾ।
ਓਏ ਤੂੰ ਮੈਥੋਂ ਸਤਰੋਲ ਨਾ ਕਰਾ ਲਈਂ।
ਬਾਈ ਤੂੰ ਇੱਥੇ ਭਾਲਦਾ ਫਿਰਦਾ, ਉਹ ਤਾਂ ਘਰੇ ਗਿਆ।
ਜੈ ਹੋ ਬਾਬਾ।
ਬੰਦ ਕਰੋ ਇਹ ਪਖੰਡ। ਇੱਕ ਗੱਲ ਮੇਰੀ ਧਿਆਨ ਨਾਲ ਕੰਨ ਖੋਲ੍ਹ ਕੇ ਸੁਣ ਲਓ, ਜੇ ਉਹਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਨਾ ਤਾਂ ਮੈਥੋਂ ਬੁਰਾ ਕੋਈ ਨਹੀਂ।
ਜੈ ਹੋ ਬਾਬਾ ਫੂਕਾਂ ਵਾਲਾ, ਕਰ ਦੋ ਪਾਰ ਉਤਾਰਾ।
ਮੱਝਾਂ ਛਾਵੇਂ ਬੰਨ੍ਹ ਦੀਆਂ। ਆ ਗਿਆ ਤੇਰਾ ਲਾਡਲਾ ਦਿਓਰ?
ਉਹ ਤਾਂ ਡੇਰੇ ਗਿਆ ਵਾ, ਹਜੇ ਤੱਕ ਨਹੀਂ ਆਇਆ।
ਉਹਨੇ ਵੀ ਬੜਾ ਦੁਖੀ ਕਰ ਰੱਖਿਆ। ਤੂੰ ਤਾਂ ਸਮਝਾਇਆ ਕਰ ਉਹਨੂੰ, ਉਹ ਬੂਬਣੇ ਸਾਧ ਨੇ ਉਹਨੂੰ ਕੀ ਦੇਣਾ?
ਮੈਂ ਤਾਂ ਬਹੁਤ ਸਮਝਾਇਆ, ਉਹ ਕਿਤੇ ਮੰਨਦਾ ਕਿਸੇ ਦੀ?
ਉਹਦਾ ਵੀ ਬਾਬੇ ਵਾਲਾ ਭੂਤ ਲਾਹੁਣਾ ਪਊਗਾ। ਮੈਂ ਸੋਚਦਾ ਕਾਹਨੂੰ ਕਾਹਨੂੰ, ਉਹਦੇ ਵਾਲਾ ਛਿੱਤਰਪੋਲਾ ਵੀ ਕਰਨਾ ਹੀ ਪੈਣਾ।
ਐਂ ਲੜਨ ਨਾਲ ਥੋੜ੍ਹੀ ਗੱਲ ਬਣਦੀ ਆ, ਪਿਆਰ ਨਾਲ ਸਮਝਾਓ ਉਹਨੂੰ, ਮੰਨ ਜੂਗਾ।
ਬਥੇਰਾ ਸਮਝਾ ਲਿਆ ਉਹਨੂੰ, ਉਹਦੇ ਤੇ ਤਾਂ ਬਾਬੇ ਦਾ ਭੂਤ ਸਵਾਰ ਐ। ਹੁਣ ਮੈਨੂੰ ਪਤਾ ਉਹਦਾ ਭੂਤ ਕਿਵੇਂ ਲਾਹੁਣਾ।
ਪਿਆਰ ਨਾਲ ਗੱਲ ਕਰਿਓ, ਐਵੇਂ ਨਾ ਲੜੀ ਜਾਇਓ।
ਉਹ ਪਿਆਰ ਨਾਲ ਹੀ ਕਰੂੰ, ਅੱਗੇ ਕਿਹੜਾ ਮੈਂ ਉਹਦੇ ਗੋਲੀ ਮਾਰੀ, ਤੰਗ ਕੀ ਕਰ ਛੱਡਿਆ ਇਹਨੇ।
ਪਿਆਰ ਨਾਲ ਗੱਲ ਕਰਿਓ, ਐਵੇਂ ਨਾ ਲੜੀ ਜਾਇਓ।
ਹਾਂ ਹਾਂ, ਮੈਂ ਆਪੇ ਕਰ ਲੂੰਗਾ, ਵੱਡੀ ਸਿਆਣੀ।
ਚੱਲ ਸ਼ੁਕਰ ਆ ਬਾਈ ਘਰੇ ਨਹੀਂ ਸੀ, ਸੰਭੂ ਵਰਗੇ ਕਣਕ ਤਾਂ ਲੈ ਗਏ। ਆ ਲੱਕੜਾਂ ਵੀ ਛੱਡੀ ਆਵਾਂ ਬਾਈ ਦੇ ਆਉਣ ਤੋਂ ਪਹਿਲਾਂ ਪਹਿਲਾਂ।
ਉਹ ਜੱਗਿਆ, ਉਹ ਜੱਗਿਆ, ਨਹੀਂ ਟਲਿਆ, ਚਕਾਤੀ ਬੋਰੀ। ਪੈ ਗਈ ਤੇਰੇ ਕਾਲਜੇ ਠੰਡ? ਉਹ ਮੈਂ ਕਿੰਨੀਆਂ ਔਖਾਂ ਨਾਲ ਕਮਾਉਣਾ, ਤੂੰ ਮਿੰਟ ਚ ਚਕਾਤੀ ਬੂਬਨੇ ਨੂੰ ਬੋਰੀ।
ਹਾਂ ਚਕਾਤੀ, ਮੇਰਾ ਘਰ ਨਹੀਂ, ਮੈਂ ਨਹੀਂ ਲੱਗਦਾ ਕੁਛ? ਆਹ ਸਾਰਾ ਪਿੰਡ ਦਾਨ ਕਰਦਾ, ਜੇ ਇੱਕ ਬੋਰੀ ਚਕਾਤੀ ਕਿ ਜਾਨ ਨਿਕਲਦੀ ਆ।
ਜੇ ਆਪ ਕਮਾਈ ਕਰਨੀ ਵੀਰੇ ਪਤਾ ਲੱਗੇ ਤੈਨੂੰ। ਦਾਨ ਕਰਨ ਵਾਸਤੇ ਹੋਰ ਥਾਂ ਬਥੇਰੇ ਐ, ਇਹਨਾਂ ਪਖੰਡੀਆਂ ਨੇ ਲੁੱਟ ਕੇ ਖਾ ਲਿਆ ਪਿੰਡ।
ਬਾਈ ਤੈਨੂੰ ਕਿੰਨੇ ਵਾਰ ਕਿਹਾ ਆਪਦੇ ਸਿਰ ਪਾਪ ਨਾ ਚੜਾ। ਜੇ ਬਾਬੇ ਫੂਕਾਂ ਵਾਲੇ ਨੇ ਚੱਕਰੀ ਘੁਮਾਤੀ ਨਾ ਫਿਰ।
ਉਹ ਮੈਨੂੰ ਗੁੱਸਾ ਨਾ ਚੜਾ ਕੁੱਤੇ ਦੇ ਹੱਡਾ। ਉਹ ਮੇਰੀ ਦਸਾਂ ਨੌਆਂ ਦੀ ਕਮਾਈ ਇਹਨਾਂ ਦੇ ਭੋਬੇ 'ਚ ਪਾ ਕੇ ਚੰਗੀ ਨਹੀਂ ਕੀਤੀ।
ਹੇ ਬਾਬਾ ਫੂਕਾਂ ਵਾਲਿਆ, ਇਸ ਪਾਪੀ ਨੂੰ ਸੁਮੱਤ ਬਖਸ਼। ਜੈ ਹੋ ਬਾਬਾ ਫੂਕਾਂ ਵਾਲਾ।
ਬੰਦ ਕਰ ਓਏ ਪਖੰਡ। ਜੇ ਤੂੰ ਉਹ ਵਿਹਲਣ ਨੂੰ ਕੋਈ ਚੀਜ਼ ਦਿੱਤੀ ਨਾ ਤਾਂ ਮੇਥੋਂ ਬੁਰਾ ਕੋਈ ਨਹੀਂ।
ਘੋਰ ਸਾਈਂ ਦਾ, ਹੁਣ ਮੈਂ ਇਸ ਘਰ ਵਿੱਚ ਇੱਕ ਮਿੰਟ ਨਹੀਂ ਰਹਿ ਸਕਦਾ। ਤੂੰ ਮੇਰੇ ਬਾਬੇ ਦਾ ਅਪਮਾਨ ਕੀਤਾ ਨਾ, ਇਹਦਾ ਖਮਿਆਜਾ ਤਾਂ ਤੈਨੂੰ ਭੁਗਤਣਾ ਪਊਗਾ।
ਓਏ ਲਾਹਨਤ ਆ ਤੇਰੇ ਤੇ, ਉਹ ਜੱਟਾਂ ਦੇ ਘਰ ਪੈਦਾ ਹੋ ਕੇ ਇਹਨਾਂ ਬੂਬਣਾਂ ਦੇ ਮਗਰ ਲੱਗ ਕੇ ਤੂੰ ਆਪਦੇ ਭਰਾ ਨੂੰ ਛੱਡ ਰਿਹਾ।
ਹਾਂ ਛੱਡ ਰਿਹਾ। ਕੀ ਦਿੱਤਾ ਤੇਰੀ ਕਿਰਤ ਨੇ? ਤੂੰ ਤਾਂ ਸਦਾ ਹੀ ਕਾਲ ਦੀਆਂ ਵਗਾਰਾਂ ਢੋਈਆਂ ਨੇ।
ਓਏ ਮੂਰਖਾ, ਉਹਨੇ ਤੇਰਾ ਕੀ ਸਵਾਰਨਾ ਨਸ਼ੇੜੀ ਨੇ? ਓਏ ਉਹਨੇ ਤਾਂ ਤੇਰੀ ਵੀ ਜ਼ਿੰਦਗੀ ਗਾਲਤੀ। ਕਾਸ਼ ਤੈਨੂੰ ਸੱਚ ਦੀ ਸਮਝ ਹੁੰਦੀ।
ਆਪਣਾ ਸੱਚ ਆਪਦੇ ਕੋਲ ਰੱਖ ਬਾਈ, ਮੈਂ ਵੀ ਆਪਦੇ ਪਿਓ ਦਾ ਜਣਿਆ ਨਹੀਂ ਜੇ ਰਿੱਧੀਆਂ ਸਿੱਧੀਆਂ ਪ੍ਰਾਪਤ ਨਾ ਕੀਤੀਆਂ।
ਉਹ ਕੀ ਕਰੇਗਾ ਪ੍ਰਾਪਤ ਕਰਕੇ? ਕਿਉਂ ਰੱਬ ਦੇ ਸ਼ਰੀਕ ਬਣਦੇ ਹੋ? ਇਹਨਾਂ ਗੱਲਾਂ 'ਚ ਕੁਛ ਨਹੀਂ ਰੱਖਿਆ।
ਉਹ ਰੱਖਿਆ ਕਿਉਂ ਨਹੀਂ, ਬਸ ਆਹੀ ਤਾਂ ਫਰਕ ਆ। ਮੇਰੇ ਗੁਰੂ ਚਾਹਣ ਤਾਂ ਧਰਤੀ ਨੂੰ ਸੋਨੇ ਦੀ ਬਣਾ ਦੇਣ, ਤੇਰੇ ਵਰਗੀਆਂ ਪਾਪੀ ਰੂਹਾਂ ਮੰਨਦੀਆਂ ਕਿੱਥੇ ਨੇ?
ਆਹੋ, ਹੁਣ ਮੈਂ ਪਾਪੀ ਹੋ ਗਿਆ, ਤੇਰਾ ਬਾਬਾ ਹੀ ਹੋ ਗਿਆ ਸਭ ਕੁਝ। ਆ ਜਿਹੜੀਆਂ ਗੱਲਾਂ ਨਾ ਬਿਨਾਂ ਸਿਰ ਪੈਰ ਤੋਂ ਕਰਦਾ ਨਾ, ਅੱਜ ਕੱਲ ਦੇ ਜ਼ਮਾਨੇ 'ਚ ਨਹੀਂ ਚੱਲਦੀਆਂ।
ਜ਼ਮਾਨੇ ਨੇ ਸਦਾ ਹੀ ਮਹਾਂਪੁਰਸ਼ਾਂ ਨੂੰ ਨਿੰਦਿਆ, ਜਦੋਂ ਤੇਰੇ ਵਰਗੇ ਨੂੰ ਅਕਲ ਆਉਂਦੀ ਹੈ ਨਾ, ਫੇਰ ਪੈਰੀਂ ਡਿੱਗਦੇ। ਹੁਣ ਮੈਂ ਇਸ ਘਰ ਦਾ ਪਾਣੀ ਵੀ ਨਹੀਂ ਪੀ ਸਕਦਾ, ਜਿੱਥੇ ਮੇਰੇ ਗੁਰੂ ਦਾ ਸਤਿਕਾਰ ਨਾ ਹੋਵੇ ਨਾ, ਮੈਂ ਬਿੰਦ ਨਹੀਂ ਰਹਿ ਸਕਦਾ। ਜਦੋਂ ਮੈਂ ਕੁਝ ਬਣ ਗਿਆ ਉਦੋਂ ਹੀ ਮੁੜੂੰਗਾ ਹੁਣ।
ਉਹ ਜੱਗਿਆ, ਕਮਲਾ ਨਾ ਬਣ, ਉਹ ਸਾਧ ਪਿੱਛੇ ਲੱਗ ਕੇ ਤੇ ਭਰਾ ਨੂੰ ਛੱਡਦਾ। ਉਹ ਜੱਗਿਆ, ਉਹ ਜੱਗਿਆ, ਮੁੜਿਆ ਓਏ ਮੁੜਿਆ, ਕਿਉਂ ਜਲੂਸ ਦਿਖਾਉਣਾ ਓਏ? ਉਹਨੇ ਸਾਰੇ ਪਿੰਡ ਦੇ ਲੋਕ ਮਗਰ ਲਾਈ ਰੱਖਿਆ। ਉਹ ਕਿਉਂ ਲੋਕਾਂ ਨੂੰ ਤਮਾਸ਼ਾ ਦਿਖਾਉਣਾ? ਉਹ ਸਾਧ ਨੇ ਤੈਨੂੰ ਕੀ ਦੇਣਾਗਾ? ਤੈਨੂੰ ਕਿਵੇਂ ਸਮਝਾਵਾਂ? ਕੀ ਖਵਾਤਾ ਤੈਨੂੰ ਉਹ ਸਾਧ ਨੇ? ਆਪਦੇ ਭਰਾ ਨੂੰ ਛੱਡ ਕੇ ਚੱਲਿਆ, ਜਿਹਨੇ ਤੈਨੂੰ ਪਾਲ ਪੋਸ ਕੇ ਐਡਾ ਕੀਤਾ। ਉਹ ਸ਼ਰਮ ਕਰ ਲੈ ਜੱਗਿਆ, ਉਹ ਨਾ ਜਾ ਜੱਗਿਆ, ਨਾ ਜਾ।
ਬਾਬਾ ਜੀ, ਉਹ ਮੂਰਖ ਪ੍ਰਾਣੀ ਆਪਣਾ ਵਿਰੋਧ ਕਰਦਾ, ਹੁਣ ਆਪਾਂ ਕੀ ਕਰੀਏ?
ਕਰੀ ਜਾਣ ਦਿਓ ਬੱਚਾ, ਕੱਲ੍ਹ ਨੂੰ ਆਪਾਂ ਉੱਤਰਾਖੰਡ ਵੱਲ ਡੇਰੇ ਵਿੱਚ ਚੱਲਣਾ, ਲੰਮਾ ਸਮਾਂ ਮੁੜਨਾ ਨਹੀਂ, ਉਦੋਂ ਤੱਕ ਭੁੱਲ ਜਾਣਾ।
ਸੱਚ ਕਿਹਾ ਬਾਬਾ ਜੀ। ਜੈ ਹੋ ਬਾਬਾ ਫੂਕਾਂ ਵਾਲਾ, ਕਰ ਦੋ ਪਾਰ ਉਤਾਰਾ। ਜੈ ਹੋ ਬਾਬਾ ਫੂਕਾਂ ਵਾਲਾ, ਕਰ ਦੋ ਪਾਰ ਉਤਾਰਾ। ਜੈ ਹੋ ਬਾਬਾ ਫੂਕਾਂ ਵਾਲਾ, ਕਰ ਦੋ ਪਾਰ ਉਤਾਰਾ। ਜੈ ਹੋ ਬਾਬਾ ਫੂਕਾਂ ਵਾਲਾ, ਕਰ ਦੋ ਪਾਰ ਉਤਾਰਾ। ਜੈ ਹੋ ਬਾਬਾ।
ਮੈਂ ਵੀ ਐਸੇ ਜਗ੍ਹਾ ਦੀ 45 ਸਾਲ ਪਰ ਸੇਵਾ ਕੀਤੀ ਆ।
ਬਜ਼ੁਰਗੋ, ਕਿੱਧਰ ਗਿਆ ਪਖੰਡੀ ਬੂਬਣਾ?
ਉਹ ਤਾਂ ਭਾਈ ਅਗਲੇ ਦੇ ਵਿੱਚ ਚਲਿਆ ਗਿਆ। ਸਾਧੂ ਸੰਤਾਂ ਦਾ ਕੀ ਹੁੰਦਾ? ਸੰਤਾਂ ਨੂੰ ਐ ਨਹੀਂ ਬੋਲੀਦਾ ਹੁੰਦਾ।
ਉਹ ਬਾਬਾ ਬੂਬਣਾ ਹੋ।
ਕਾਕਾ, ਸਾਧੂ ਸੰਤਾਂ ਨੂੰ ਮਾੜਾ ਨਹੀਂ ਬੋਲੀਦਾ ਹੁੰਦਾ।
ਮਾੜਾ ਕਿਉਂ ਨਾ ਬੋਲਾਂ? ਉਹਨੇ ਮੇਰੇ ਭਰਾ ਦੀ ਜ਼ਿੰਦਗੀ ਖਰਾਬ ਕਰਤੀ, ਮੇਰੇ ਭਰਾ ਨੂੰ ਮਗਰ ਲਾਈ ਫਿਰਦਾ ਉਹ। ਹੁਣ ਪਤਾ ਨਹੀਂ ਹਰਨਾਂ ਦੀ ਸਿੰਗੀ ਕਿੱਧਰ ਚੜ੍ਹ ਗਿਆ, ਲੱਭ ਕੇ ਹਟੂੰ ਮੈਂ।
ਉਹ ਸਰਜੀਤ ਸਿਆਂ, ਇਹ ਤਾਂ ਜਮੇ ਹੀ ਕਮਲਾ ਬੰਦਾ।
ਜਮੇ ਕਮਲਾ, ਸਾਧੂ ਸੰਤਾਂ ਥੋੜਾ ਬੋਲੀ
ਸਾਧੂ ਸੰਤਾਂ ਨੂੰ ਐ ਬੋਲੀਦਾ ਹੁੰਦਾ?
ਕੀ ਹੋਇਆ, ਇੰਨਾ ਉਦਾਸ ਕਿਉਂ ਬੈਠਾ?
ਉਦਾਸ ਨਾ ਹੋਵਾਂ ਤਾਂ ਕੀ ਕਰਾਂ? ਆਪਣੇ ਜੱਗੇ ਨੂੰ ਬਾਬਾ ਕਿਤੇ ਦੂਰ ਲੈ ਗਿਆ।
ਲੈ, ਉਹਨੇ ਕਿੱਥੇ ਜਾਣਾ, ਇੱਥੇ ਹੀ ਹੋਊਗਾ। ਕੋਈ ਗੱਲ ਨਹੀਂ, ਇੱਕ ਦੋ ਦਿਨਾਂ ਤੱਕ ਆਪੇ ਹੀ ਆ ਜਾਊਗਾ, ਉਦਾਸ ਨਾ ਹੋਵੋ।
ਮੈਂ ਤਾਂ ਉਹਨੂੰ ਬਥੇਰਾ ਸਮਝਾਇਆ ਸੀ, ਕਮਲੇ ਨੇ ਮੇਰੀ ਤਾਂ ਇੱਕ ਨਹੀਂ ਸੁਣੀ।
ਸਮਝਾਇਆ ਤਾਂ ਮੈਂ ਵੀ ਬਹੁਤ ਆ, ਉਹ ਮੰਨਦਾ ਕਿਸੇ ਦੀ?
ਪਤਾ ਨਹੀਂ ਹੁਣ ਉਹਦਾ ਕੀ ਬਣੂ।
ਇੱਧਰ ਉੱਧਰ ਹੀ ਗਿਆ ਹੋਊਗਾ, ਆ ਜਾਊਗਾ, ਕੋਈ ਨਾ, ਫਿਕਰ ਨਾ ਕਰੋ। ਉਹਨੇ ਕਿੱਥੇ ਜਾਣਾ, ਇੱਥੇ ਹੀ ਹੋਊਗਾ।
ਕਿੱਥੋਂ ਆ ਜਾਊਗਾ ਉਹ? ਉਹ ਬੂਬਣਾ ਦਾ ਟਿੰਡ ਫੋੜੀ ਚੱਕ ਕੇ ਪਤਾ ਨਹੀਂ ਕਿੱਥੇ ਦੂਰ ਚਲਾ ਗਿਆ।
ਕੋਈ ਗੱਲ ਨਹੀਂ, ਫਿਕਰ ਨਾ ਕਰੋ, ਮੈਂ ਰੋਟੀ ਲੈ ਕੇ ਆਉਣੀ ਆ।
ਹੇ ਪ੍ਰਮਾਤਮਾ, ਜੱਗੇ ਨੂੰ ਤੰਦਰੁਸਤੀ ਬਖਸ਼ੀ, ਤੂੰ ਸੁਮੱਤ ਬਖਸ਼ੀ।
ਅੱਜ ਜੱਗੂ ਪੂਰੇ 10 ਸਾਲਾਂ ਬਾਅਦ ਪਿੰਡ ਵਾਪਸ ਆਉਂਦਾ ਹੈ। ਜੱਗੂ ਬਾਬੇ ਫੂਕਾਂ ਵਾਲੇ ਦੀ ਰੰਗਤ 'ਚ ਪੂਰੀ ਤਰ੍ਹਾਂ ਰੰਗਿਆ ਗਿਆ। ਉਸਨੇ ਜਿਹੜੀਆਂ ਵੀ ਰਿੱਧੀਆਂ ਸਿੱਧੀਆਂ ਪ੍ਰਾਪਤ ਕੀਤੀਆਂ, ਉਸ ਤੇ ਉਸ ਨੂੰ ਬੇਹੱਦ ਮਾਣ ਹੈ। ਜਦ ਜੱਗੂ ਦਾ ਕਰਤਾਰੇ ਨਾਲ ਸਾਂਭਣਾ ਹੁੰਦਾ ਹੈ, ਤਾਂ ਕਰਤਾਰਾ ਉਸ ਦੇ ਸਾਹਮਣੇ ਆਪਣੀ ਇੱਕ ਨਿਵੇਕਲੀ ਸ਼ਰਤ ਰੱਖਦਾ ਹੈ। ਇਹ ਸ਼ਰਤ ਤੋਂ ਪੂਰਾ ਪਿੰਡ ਵੀ ਹੈਰਾਨ ਹੈ। ਸੋ ਦੋਨਾਂ ਦੇ ਵਿੱਚ ਉਹ ਕਿਹੜੀ ਸ਼ਰਤ ਹੈ ਤੇ ਦੋਨਾਂ ਦੇ ਵਿੱਚ ਕੀ ਨਿਬੇੜਾ ਹੁੰਦਾ ਹੈ, ਆਓ ਦੇਖਦੇ ਹਾਂ।
ਦੇਖਿਆ ਸ਼ੰਭੂ, 10 ਸਾਲ ਹੀ ਹੋਇਆ ਗਿਆ ਨੂੰ, ਕਿੰਨਾ ਬਦਲ ਗਿਆ ਪਿੰਡ।
ਹਾਂਜੀ ਬਾਬਾ ਜੀ, ਟਾਈਮ ਵੀ ਕਿੰਨਾ ਹੋ ਗਿਆ।
ਸ਼ੰਭੂ, ਕਰਤਾਰੇ ਦਾ ਪਤਾ ਨਹੀਂ ਕੀ ਹਾਲ ਹੋਣਾ।
ਬਾਬਾ ਜੀ, ਉਹ ਮੂਰਖ ਪ੍ਰਾਣੀ ਤਾਂ ਮੂਰਖ ਪ੍ਰਾਣੀ ਹੋਈ ਰਹਿਣਾ।
ਸ਼ੰਭੂ, ਜਿਵੇਂ ਮੇਰੇ ਤੇ ਬਾਬੇ ਫੂਕਾਂ ਵਾਲੇ ਦੀ ਕਿਰਪਾ ਹੋਈ ਆ, ਮੈਂ ਤਾਂ ਕਹਿੰਦਾ ਸਾਰੇ ਪਿੰਡ ਤੇ ਬਾਬੇ ਫੂਕਾਂ ਵਾਲੇ ਦੀ ਕਿਰਪਾ ਹੋਵੇ।
ਸਹੀ ਕਿਹਾ ਬਾਬਾ ਜੀ।
ਜੈ ਹੋ ਬਾਬਾ ਫੂਕਾਂ ਵਾਲਾ, ਕਰ ਦੋ ਪਾਰ ਉਤਾਰਾ।
ਉਹ ਲੱਗਦਾ ਤਾਂ ਸਾਡੇ ਵਾਲਾ ਹੀ ਆ। ਸ਼ੁਕਰ ਆ ਪਿੰਡ ਵਾਪਸ ਮੁੜਿਆ ਆ। ਚੱਲ ਇਹਨੂੰ ਘਰੇ ਲੈ ਕੇ ਜਾਂਦੇ ਆ, ਸਾਲਾ ਸ਼ਾਇਦ ਸੁਧਰ ਗਿਆ ਹੋਵੇ। ਆ ਨਾਲ ਕਿਹੜਾ ਤੁਰਿਆ ਆਉਂਦਾ? ਮੈਨੂੰ ਲੱਗਦਾ ਉਹੀ ਬੂਬਣਾ। ਅਜੇ ਉਹਨੇ ਇਹਦਾ ਖਹਿੜਾ ਛੱਡਿਆ ਨਹੀਂ। ਆ ਜਾਣ ਦੇ, ਕਰਦਾ ਗੱਲ।
ਜੈ ਹੋ ਬਾਬਾ ਫੂਕਾਂ ਵਾਲਾ, ਕਰ ਦੋ ਪਾਰ ਉਤਾਰਾ। ਜੈ ਹੋ ਬਾਬਾ
ਤੂੰ ਅਜੇ ਛੱਡਿਆ ਨਹੀਂ ਬਾਬੇ ਫੂਕਾਂ ਦਾ ਖਹਿੜਾ? ਓਏ ਆ ਗਿਆ ਤੂੰ? ਕਿੱਥੇ ਉਜੜਿਆ ਸੀ ਇੰਨਾ ਲੰਮਾ, ਕਿੱਧਰ ਨਿਕਲ ਗਿਆ ਸੀ?
ਹੇ ਮੂਰਖ ਪ੍ਰਾਣੀ, ਤੂੰ ਹਜੇ ਤੱਕ ਨਹੀਂ ਸੁਧਰਿਆ?
ਓਏ ਜਾਣਦੇ ਜਾਣਦੇ 10 ਸਾਲ ਪਤਾ ਨਹੀਂ ਤੁਸੀਂ ਇਹਨੂੰ ਕਿੱਥੇ ਰੱਖਿਆ, ਮੇਰੇ ਤੋਂ ਛਿੱਤਰ ਨਾ ਖਾ ਲਈਂ।
ਬਾਬਿਆਂ 'ਚ ਕਰਾਮਾਤ ਸ਼ਕਤੀਆਂ ਨੇ ਵਾਸ ਕਰ ਲਿਆ। ਹੁਣ ਤੂੰ ਦੱਸ ਕੀ ਕਰਕੇ ਦਿਖਾਵਾਂ?
ਓ ਚੱਲ ਠੀਕ ਆ ਫਿਰ, ਜੇ ਤੈਨੂੰ ਇੰਨਾ ਹੀ ਮਾਣ ਆ ਨਾ ਤੇਰੀਆਂ ਸ਼ਕਤੀਆਂ ਤੇ, ਕੱਲ੍ਹ ਨੂੰ ਬੁਲਾਈਂ ਬਾਬਿਆਂ ਨੂੰ, ਤਾਂ ਬੁਲਾਈਂ ਲੋਕਾਂ ਨੂੰ। ਜੇ ਤੂੰ ਮੇਰੀ ਇੱਕ ਵੀ ਸ਼ਰਤ ਪੂਰੀ ਕਰਤੀ ਨਾ, ਫਿਰ ਜਿਹੜਾ ਕੁਝ ਤੂੰ ਕਹੇਗਾ ਮੈਂ ਉਹ ਕਰੂੰਗਾ।
ਜੈ ਹੋ ਬਾਬਾ ਫੂਕਾਂ ਵਾਲਾ, ਕਰ ਦੋ ਪਾਰ ਉਤਾਰਾ।
ਸਾਰੇ ਪਿੰਡ ਨੂੰ ਕਰ ਲਾ ਇਕੱਠੇ, ਦੇਖ ਲਾਂਗੇ, ਤੇ ਕੱਲ੍ਹ ਨੂੰ ਕਰੀਂ ਲੋਕਾਂ ਦਾ ਇਕੱਠ।
ਚੰਗਾ ਫਿਰ ਕਰ ਲਈਂ ਪਿੰਡ ਦਾ ਇਕੱਠ। ਬਾਬੇ ਇੱਕ ਨਹੀਂ ਕਰਾਮਾਤਾਂ ਦਿਖਾਉਣਗੇ, ਕਰਾਮਾਤਾਂ। ਜੈ ਹੋ ਬਾਬਾ ਫੂਕਾਂ ਵਾਲਾ, ਕਰ ਦੋ ਪਾਰ ਉਤਾਰਾ।
ਉਹ ਦੇਖ ਲੂ ਤੇਰੇ ਬਾਬੇ ਨੂੰ ਅੱਜ ਹੀ ਲੈ ਕੇ, ਨਾਲੇ ਤੂੰ ਆ ਜੀ ਵੱਡਾ ਪਖੰਡੀ। ਮੈਂ ਵੀ ਦੇਖਦਾ ਕੀ ਕਰਦਾ ਤੂੰ।
ਹੁਣ ਤਾਂ ਬਾਬਾ ਜੀ ਤੁਹਾਡੀ ਕਿਰਪਾ ਦੀ ਮਿਹਰ ਭਰੇ ਹੱਥ ਰੱਖਿਓ।
ਤੂੰ ਫਿਕਰ ਹੀ ਨਾ ਕਰ ਬੱਚਾ, ਸਾਰੇ ਪਿੰਡ 'ਚ ਢੰਡੋਰਾ ਪਿੱਟ ਦਿਓ ਕਿ ਕੱਲ੍ਹ ਨੂੰ ਕਰਤਾਰੇ ਕੇ ਘਰੇ ਬਾਬੇ ਕੌਤਕ ਕਰਨਗੇ।
ਸੁਣੋ ਸੁਣੋ ਪਿੰਡ ਵਾਲਿਓ ਸੁਣੋ, ਸੁਣੋ ਸੁਣੋ ਪਿੰਡ ਵਾਲਿਓ ਸੁਣੋ, ਸੁਣੋ ਸੁਣੋ ਪਿੰਡ ਵਾਲਿਓ ਸੁਣੋ, ਕੱਲ੍ਹ ਨੂੰ ਕਰਤਾਰੇ ਘਰੇ ਬਾਬਾ ਫੂਕਾਂ ਵਾਲੇ ਕਰਾਮਾਤਾਂ ਦਿਖਾਉਣਗੇ।
ਉਹ ਗਿੰਦਰਾ, ਸੁਣਿਆ ਕਰਤਾਰੇ ਕੇ ਬਾਬੇ ਫੂਕਾਂ ਵਾਲੇ ਕੱਲ੍ਹ ਨੂੰ ਕੋਈ ਕਰਾਮਾਤ ਦਿਖਾਉਣਗੇ।
ਹਾਂ, ਸੁਣਿਆ ਤਾਂ ਮੈਂ ਵੀ ਆ। ਉਹ ਪਿੰਡ ਵਾਸਤੇ ਇਹ ਮਾੜੀ ਗੱਲ ਹੋ ਗਈ, ਬਾਬਿਆਂ ਨੂੰ ਪਰਖਣਾ ਨਹੀਂ ਚਾਹੀਦਾ।
ਸਹੀ ਗੱਲ ਹੈ ਬਈ, ਇਹ ਤਾਂ ਸਰਾਸਰੀ ਗਲਤ ਹੈਗੀ।
ਉਹ ਗੱਲ ਆ ਇੱਕ, ਇਸੇ ਬਹਾਨੇ ਬਾਬਿਆਂ ਦੀ ਕਰਾਮਾਤ ਹੀ ਦੇਖ ਲਾਂਗੇ।
ਉਹ ਤਾਂ ਦੇਖਾਂਗੇ ਹੀ, ਮੈਨੂੰ ਤਾਂ ਸਾਲੀ ਅੱਚ ਵੀ ਜੀ ਲੱਗੀ ਪਈ ਐ, ਕਦੋਂ ਸਵੇਰ ਹੋਊ।
ਓਏ ਹਾਂ ਬਈ, ਦੇਖਣਾ ਤਾਂ ਬਣਦਾ ਹੀ ਆ, ਕੱਲ੍ਹ ਨੂੰ ਬਣਦਾ ਕੀ ਆ ਉੱਥੇ, ਕੀ ਕਰਦੇ ਆ ਬਾਬੇ?
ਬਣਨਾ ਕੀ ਆ, ਬਾਬੇ ਦਿਖਾ ਦੇਣਗੇ ਕੱਲ੍ਹ ਨੂੰ ਆਪਦੀ ਕਰਾਮਾਤ।
ਭਾਈ, ਪਿੰਡ 'ਚ ਤਾਂ ਢੋਲ ਵੱਜੀ ਜਾਂਦੇ ਨੇ, ਕੱਲ ਨੂੰ ਕਰਤਾਰੇ ਕੇ ਘਰੇ ਇਕੱਠ ਹੈ।
ਅੱਛਾ ਚਾਚਾ, ਕਾਹਦਾ ਇਕੱਠ ਆ? ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਇਕੱਠ ਤਾਂ ਭਾਈ ਐ ਰੱਖਿਆ, ਕੱਲ ਨੂੰ ਬਾਬੇ ਕੌਤਕ ਦਿਖਾਉਣਗੇ।
ਚਾਚਾ, ਕਾਹਦੇ ਕੌਤਕ ਦਿਖਾਉਣਗੇ?
ਉਹ ਕਰਤਾਰੇ ਨੇ ਤਾਂ ਪੰਗੇ ਹੀ ਲੈ ਲਿਆ ਫੂਕਾਂ ਵਾਲੇ ਸਾਧ ਨੂੰ ਬੁਲਾ ਕੇ। ਦੇਖੋ ਹੁਣ ਕੀ ਬਣੂ।
ਚਾਚਾ, ਬਣਨਾ ਕੀ ਆ, ਬਾਬੇ ਆਪੇ ਕਲਾਮਾਤਾਂ ਦਿਖਾਉਣਗੇ।
ਹੁਣ ਫਸਣਗੇ ਕੁੰਡੀਆਂ ਦੇ ਸਿੰਗ, ਦੇਖੋ ਕੀ ਹੋਊਗਾ ਨਿਬੇੜਾ।
ਚਾਚਾ, ਫੇਰ ਤਾਂ ਜ਼ਰੂਰ ਦੇਖਾਂਗੇ ਕੱਲ ਨੂੰ।
ਅੱਛਾ ਜੀ, ਫਿਰ ਤਾਂ ਜਾਵਾਂਗੇ ਦੇਖਣ।
ਦੇਖ ਕਰਤਾਰਿਆ, ਤੈਨੂੰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ। ਬਾਬਿਆਂ ਨੂੰ ਪਰਖਣਾ ਚੰਗੀ ਗੱਲ ਨਹੀਂ। ਅਜੇ ਵੀ ਸਿਆਣਾ ਬਣ ਜਾ ਵੇਲਾ।
ਕਮਾਲ ਹੈ ਬਾਈ, ਉਹਨੇ ਮੇਰੇ ਸੋਨੇ ਵਰਗੇ ਭਰਾ ਦੀ ਜ਼ਿੰਦਗੀ ਖਰਾਬ ਕਰਤੀ, ਤੂੰ ਕਹਿੰਦਾ ਉਹਨੂੰ ਮਾਫ ਕਰਦਾ?
ਸਿਆਣਪ ਤੋਂ ਕੰਮ ਲਈਦਾ ਕਰਤਾਰਿਆ। ਜੇ ਬਾਬੇ ਫੂਕਾਂ ਵਾਲੇ ਆਪਣੀ ਆਈ ਤੇ ਆ ਗਏ ਨਾ, ਤਾਂ ਕੁਝ ਵੀ ਕਰ ਸਕਦੇ ਹੈਗੇ।
ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ ਬਾਈ ਸਿਆਂ। ਉਹ ਬਾਈ, ਤੁਸੀਂ ਤਾਂ ਸਿਆਣੇ ਬਣੇ ਹੋ। ਉਹ ਬੂਬੜੇ ਨੇ ਸਾਰਾ ਪਿੰਡ ਮਗਰ ਲਾ ਰੱਖਿਆ। ਮੈਂ ਤਾਂ ਅੱਜ ਉਹਦੀਆਂ ਰੜਕਾਂ ਕੱਢੂ, ਅੱਜ ਮੈਂ ਖੋਲੂੰਗਾ ਉਹਦੇ ਪਰਦੇ।
ਸਭ ਸੋ ਬੋਲ ਕਰਤਾਰ ਸਿਆਂ, ਸਾਰਾ ਪਿੰਡ ਤਾਂ ਉਹਨਾਂ ਦੀ ਸਾਨੀ ਭਰਦਾ ਹੈ ਤੇ ਤੂੰ ਇਕੱਲੇ ਹੀ ਆਕੀ ਹੋਇਆ ਬੈਠਾ ਹੈ।
ਆਕੀ ਨਹੀਂ ਬਾਈ, ਮੈਂ ਸੱਚ ਕਹਿਣਾ, ਇੰਨਾ ਪੱਲੇ ਕੁਛ ਨਹੀਂ, ਐਵੇਂ ਮਗਰ ਲਾਈ ਫਿਰਦੇ ਜਨਤਾ ਨੂੰ।
ਕੋਈ ਨਹੀਂ, ਲੱਗ ਜੂ ਪਤਾ ਵੀ ਕਿਹੜਾ ਕਿੰਨੇ ਪਾਣੀ 'ਚ ਹੈ। ਅੱਜ ਇਸ ਗੱਲ ਦਾ ਨਿਬੇੜਾ ਹੋਣਾ ਹੀ ਚਾਹੀਦਾ।
ਪਤਾ ਤਾਂ ਲੱਗੀ ਪਿਆ, ਹੁਣ ਰਹਿ ਵੀ ਕੀ ਗਿਆ? ਹੁਣ ਤਾਂ ਦੇਖੀ ਚੱਲ ਬਾਬਾ ਜੀ ਕੀ ਕਰਨਗੇ।
ਓਏ ਕਰਨਾ ਕੀ ਆ ਬਾਬਿਆਂ ਨੇ, ਉਹ ਤਾਂ ਕਰਾਮਾਤ ਹੀ ਕਰਨਗੇ।
ਸਵਾਹ ਕਰਾਮਾਤ ਕਰਨਗੇ।
ਉਹ ਚੁੱਪ, ਆ ਗਏ ਬਾਬਾ ਜੀ।
ਬੰਦ ਕਰ ਪਖੰਡ ਓ ਬੂਬੜਿਆ।
ਭਗਤੋ, ਬਾਬੇ ਅੱਜ ਮੌਜ ਚ ਆਇਆ।
ਸਤ ਬਚਨ ਬਾਬਾ ਜੀ।
ਦੱਸੋ ਕੀ ਕਰਾਮਾਤ ਦਿਖਾਈਏ?
ਬਸ ਬਾਬਾ ਜੀ ਬਸ, ਆ ਤਾਂ ਗਲਤੀ ਹੋ ਗਈ ਕਰਤਾਰੇ ਤੋਂ ਜੀ, ਅਸੀਂ ਕੋਈ ਕਰਾਮਾਤ ਨਹੀਂ ਦੇਖਣੀ।
ਇਹ ਕੀ ਕਹਿ ਰਿਹਾ ਬਾਈ ਤੂੰ? ਮੈਥੋਂ ਕੀ ਗਲਤੀ ਹੋ ਗਈ? ਦਿਖਾਉਣ ਦੇ ਕਰਾਮਾਤ, ਮੈਂ ਵੀ ਦੇਖਾਂ ਕੀ ਪਖੰਡ ਕਰਦੇ ਆ ਇਹ।
ਹੁੜਦੰਬਾ।
ਮੂਰਖ ਪ੍ਰਾਣੀ,
ਤੂੰ ਕਹਿੰਦਾ ਸੀ ਤੇਰੀ ਇੱਕ ਸ਼ਰਤ ਹੈ।
ਦੱਸ ਤੇਰੀ ਕੀ ਸ਼ਰਤ ਪੂਰੀ ਕਰੀਏ?
ਉਹ ਦੱਸ ਦਿੰਦੇ ਆ, ਇੰਨੀ ਵੀ ਕੀ ਕਾਹਲੀ ਐ? ਪਰ ਸ਼ਰਤ ਤੋਂ ਪਹਿਲਾਂ ਮੇਰੀ ਇੱਕ ਗੱਲ ਚੰਗੀ ਤਰ੍ਹਾਂ ਸੁਣ ਲਓ। ਜੇ ਤੁਹਾਡੀ ਕਰਾਮਾਤ ਨਾ ਚੱਲੀ ਨਾ, ਇਹ ਤੁਹਾਨੂੰ ਪਖੰਡ ਜੇ ਛੱਡਣੇ ਪੈਣਗੇ।
ਕਰਤਾਰਿਆ, ਕਿਉਂ ਕਮਲਾ ਹੋਇਆ? ਬਾਬਿਆਂ ਮੂਹਰੇ ਵੀ ਕੋਈ ਸ਼ਰਤ ਰੱਖਦਾ ਹੁੰਦਾ?
ਸਹੀ ਗੱਲ ਹੈ ਬਾਈ।
ਹੁੜਦੰਬਾ।
ਤੂੰ ਵੀ ਮੇਰੀ ਇੱਕ ਗੱਲ ਸੁਣ ਲੈ ਭਗਤਾ, ਜੇ ਬਾਬਿਆਂ ਨੇ ਤੇਰੀ ਸ਼ਰਤ ਪੂਰੀ ਕਰਤੀ ਨਾ, ਤੈਨੂੰ ਭਰੀ ਪੰਚਾਇਤ 'ਚ ਮਾਫੀ ਮੰਗਣੀ ਪਊ।
ਸਹੀ ਕਿਹਾ ਬਾਬਾ ਜੀ, ਇੰਜ ਹੀ ਹੋਣਾ ਚਾਹੀਦਾ। ਕਿਉਂ ਵੀ, ਮਨਜ਼ੂਰ ਆ ਤੈਨੂੰ?
ਹਾਂ, ਮਨਜ਼ੂਰ ਹੈ।
ਦੱਸ ਬਾਈ, ਤੇਰੀ ਕੀ ਸ਼ਰਤ ਆ? ਅੱਜ ਬਾਬੇ ਤੇਰੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਨਗੇ।
ਲੈ ਸੁਣ ਲਓ ਮੇਰੀ ਸ਼ਰਤ। ਉਹ ਜਿਹੜੀ ਘਨੌਲੀ ਉੱਤੇ ਗੜਬੀ ਪਈ ਹੈ ਨਾ, ਬਿਨਾਂ ਹੱਥ ਲਾਏ ਬਾਬਾ ਆਪਣੇ ਕੋਲੇ ਬੁਲਾ ਕੇ ਦਿਖਾਵੇ।
ਫਿਰ ਜਿਹੜਾ ਕੁਝ ਕਹੋਗੇ ਮੈਂ ਉਹੀ ਕੁਝ ਕਰੂੰਗਾ, ਇਹੀ ਮੇਰੀ ਸ਼ਰਤ ਆ।
ਉਹ ਬਾਈ, ਇਹ ਵੀ ਕੋਈ ਸ਼ਰਤ ਹੋਈ? ਇਹ ਤਾਂ ਸਾਡਾ ਸੰਭੂ ਹੀ ਪੂਰੀ ਕਰ ਦੂਗਾ।
ਲੈ, ਇਹ ਕਿੱਡਾ ਕੁ ਕੰਮ ਆ, ਇਹ ਤਾਂ ਬਾਬੇ ਬਿੰਦ ਚ ਕਰ ਦੇਣਗੇ।
ਜੇ ਬਾਹਲਾ ਵੱਡਾ ਕੰਮ ਨਹੀਂ ਤਾਂ ਕਰਕੇ ਦਿਖਾਉਣ, ਨਹੀਂ ਆਪਦਾ ਜੁੱਲੀ ਬਿਸਤਰਾ ਚੱਕਣ ਪਿੰਡੋਂ ਬਾਹਰ ਜਾਣ।
ਉਹ ਠੰਡ ਰੱਖੋ ਠੰਡ, ਬਾਬਿਆਂ ਨੂੰ ਕਰਨ ਦਿਓ ਕਰਾਮਾਤ।
ਗੁਰਦੁੰਬਾ। ਮੂਰਖ ਪ੍ਰਾਣੀ, ਕਿਹੋ ਜਿਹੀਆਂ ਸ਼ਰਤਾਂ ਰੱਖਦਾ ਹੈ?
ਬਖਸ਼ੋ ਬਾਬਾ ਜੀ, ਬਖਸ਼ੋ। ਦਿਖਾਓ ਬਾਬਾ ਜੀ ਇਹਨੂੰ ਕੋਈ ਚਮਤਕਾਰ। ਇਹ ਵੀ ਕੀ ਯਾਦ ਰੱਖੂਗਾ ਕਿਹਦੇ ਨਾਲ ਪੰਗਾ ਲਿਆ।
ਗੁਰਦੁੰਬਾ।
ਜੈ ਹੋ ਬਾਬਾ ਫੂਕਾਂ ਵਾਲਾ ਕਰ ਦੋ ਪਾਰ ਉਤਾਰ, ਜੈ ਹੋ ਬਾਬਾ ਫੂਕਾਂ ਵਾਲਾ ਕਰ ਦੋ ਪਾਰ ਉਤਾਰ, ਜੈ ਹੋ ਬਾਬਾ ਫੂਕਾਂ ਵਾਲਾ ਕਰ ਦੋ ਪਾਰ ਉਤਾਰ, ਜੈ ਹੋ ਬਾਬਾ ਫੂਕਾਂ ਵਾਲਾ ਕਰ ਦੋ ਪਾਰ ਉਤਾਰ, ਜੈ ਹੋ ਬਾਬਾ ਫੂਕਾਂ ਵਾਲਾ ਕਰ ਦੋ ਪਾਰ ਉਤਾਰ।
ਫਸ ਗਈ ਕੁੰਡੀਆਂ ਨੇ ਸਿੰਘ, ਹੁਣ ਕੱਢੂ ਬਾਬਾ ਭਮੱਕੜ।
ਮੈਂ ਤਾਂ ਪਹਿਲੀ ਕਿਹਾ ਸੀ, ਕਰਤਾਰੇ ਨੇ ਗਲਤ ਪੰਗਾ ਲੈ ਲਿਆ।
ਉਹ ਤਾਂ ਹੈਗਾ ਹੀ ਐ, ਬਾਬੇ ਪੂਰੇ ਕਰਨੇ ਵਾਲੇ ਨੇ।
ਉਹ ਤਾਂ ਸਾਰੇ ਪਿੰਡ ਨੂੰ ਪਤਾ, ਇਹ ਤਾਂ ਕਮਲਾ ਸ਼ਾਦਾ।
ਬਾਈ ਇਹਨਾਂ ਨੇ ਫੇਰ ਪਖੰਡ ਜਾ ਤੋਰ ਲਿਆ, ਇਹਨਾਂ ਨੂੰ ਕਰਦਾ ਘਰੋਂ ਬਾਹਰ ਮੈਂ।
ਉਹ ਬਹਿ ਜਾ ਬਹਿ ਜਾ, ਅਗਲੇ ਨੂੰ ਦਿਖਾ ਤਾਂ ਦੇਣ ਦੇ ਕਰਾਮਾਤ।
ਓਏ ਇਹਨਾਂ ਨੇ ਕੀ ਕਰਨਾ, ਸਾਲੇ ਪਖੰਡ ਕਰਦੇ ਆ।
ਉਹ ਬਹਿ ਜਾ ਬਹਿ ਜਾ ਬਾਈ, ਉਹ ਬਾਬਾ ਐਵੇਂ ਤਾਂ ਨਹੀਂ ਦਾਵਾ ਕਰਦਾ, ਕਹਿੰਦੇ 16 ਕਲਾਂ ਸੰਪੂਰਨ ਆ ਇਹ।
ਉਹ ਬਾਬਾ ਇਹ ਜੇ ਦਾਅਵੇ ਬਹੁਤ ਕਰਦੇ ਨੇ, ਪਰ ਪੱਲੇ ਇਹਨਾਂ ਦੇ ਕੱਖ ਨਹੀਂ।
ਕੋਈ ਨਹੀਂ ਕੋਈ ਨਹੀਂ, ਬਹਿ ਜਾ।
ਕਿਉਂ ਕਰੂ ਕੁਛ ਬਾਬਾ?
ਕਰੂਗਾ ਕੋਈ ਨਾ, ਬਹਿ ਜਾ।
ਟਾਈਮ ਜਿਹਾ ਤਾਂ ਬੜਾ ਲਈ ਜਾਂਦਾ।
ਟਾਈਮ ਤਾਂ ਲੱਗਦਾ ਹੀ ਹੁੰਦਾ।
ਉਹ ਸਵਾਹ ਕਰਾਮਾਤ ਕਰਨਗੇ, ਗੜਬੀ ਤਾਂ ਇਹਨਾਂ ਤੋਂ ਹਲਾਈ ਨਹੀਂ ਜਾਣੀ।
ਉਹ ਕੋਈ ਨਾ ਠੰਡ ਰੱਖ, ਕੀ ਪਤਾ ਬਾਬੇ ਕਰਾਮਾਤ ਕਰ ਹੀ ਦੇਣ।
ਕਿਉਂ ਬਣੂ ਕੁਛ?
ਬਣੂਗਾ ਬਣੂਗਾ, ਤੂੰ ਬਹਿ ਜਾ ਹਜੇ।
ਗੜਬੀ ਤਾਂ ਹਜੇ ਤੱਕ ਆਈ ਨਹੀਂ ਯਾਰ ਬਾਬੇ ਤੋਂ।
ਉਹ ਗੜਬੀ ਲਿਆਉਣ ਨੂੰ ਵੀ ਮੰਤਰ ਪੜ੍ਹਨੇ ਪੈਂਦੇ ਆ, ਗੜਬੀ ਦੇਖੀ ਭੱਜੀ ਆਉਂਦੀ।
ਅੱਛਾ ਚੱਲ ਦੇਖਦੇ ਆ ਫਿਰ, ਦੇਰ ਆਏ ਦਰੁਸਤ ਆਏ।
ਬਾਈ ਇਹਨੇ ਕੀ ਕਰਨਾਗਾ, ਗੜਬੀ ਤਾਂ ਅਜੇ ਆ ਨਹੀਂ ਸਕੀ, ਬਸ ਪਖੰਡ ਜੇ ਕਰੀ ਜਾਂਦਾ।
ਉਹ ਕੋਈ ਨਾ ਕੋਈ ਨਾ, ਜਰਾਨ ਰੱਖ, ਮੰਤਰ ਤਾਂ ਪੜ੍ਹ ਲੈਣ ਦੇ ਅਗਲੇ ਨੂੰ।
ਉਹ ਕਿੰਨੀ ਕੁ ਜਰਾਤ ਰੱਖਾਂ, ਘੰਟਾ ਹੋ ਗਿਆ ਅੱਖਾਂ ਜੀ ਘੁਮਾਈ ਜਾਂਦਾ, ਕਰਦਾ ਕੁਛ ਹੈ ਨਹੀਂ।
ਉਹ ਮੰਤਰ ਪੜ੍ਹੀ ਜਾਂਦਾ ਉਹ, ਸਬਰ ਰੱਖ ਤੂੰ।
ਇਹਨਾਂ ਦੇ ਸਵਾਹ ਮੰਤਰ ਆ, ਸਾਰੇ ਪਖੰਡ ਕਰਦੇ ਆ।
ਲੱਗਦਾ ਕਰਤਾਰਾ ਸੱਚ ਹੀ ਕਹਿੰਦਾ, ਬਾਬਾ ਫਸ ਗਿਆ ਲੱਗਦਾ। ਮੈਨੂੰ ਨਹੀਂ ਲੱਗਦਾ ਬਾਬੇ ਤੋਂ ਕੋਈ ਕਰਾਮਾਤ ਹੋਊਗੀ, ਹੁਣ ਤੱਕ ਤਾਂ ਕਰ ਦੇਣੀ ਸੀ ਇਹਨੇ।
ਮੰਤਰ ਜਾਪ ਕਰੋ ਭਗਤੋ, ਮੰਤਰ ਜਾਪ।
ਸੱਤ ਵਚਨ ਬਾਬਾ ਜੀ। ਹੇ ਬਾਬਾ ਫੂਕਾਂ ਵਾਲਿਆ, ਮੇਰੀ ਲਾਜ ਰੱਖ ਲਈ।
ਅੱਜ ਤਾਂ ਫਸਾ ਹੀ ਦਿੱਤਾ ਚੇਲਿਆਂ ਨੇ, ਹੁਣ ਕੀ ਬਣੂ?
ਤੂੰ ਯਾਰ ਤੈਨੂੰ ਗੜਬੀ ਹਿਲਦੀ ਨਹੀਂ ਦਿਖਦੀ?
ਨਾ ਬਾਈ, ਮੈਨੂੰ ਤਾਂ ਨਹੀਂ ਦਿਖਦੀ। ਕਿਉਂ ਕਿੰਦਰਾ, ਗੜਬੀ ਹਿਲਦੀ?
ਹਾਂ, ਮੈਨੂੰ ਤਾਂ ਲੱਗਦੀ ਐ।
ਹਾਂ ਹਾਂ, ਉਹ ਤਾਂ ਸਮਾਨੀ ਚੜ ਗਈ, ਅੱਖਾਂ ਘਟਾ ਚੜਨ ਤੁਹਾਨੂੰ ਦੀਨਾ ਨਹੀਂ, ਉਹ ਪਈ ਆ ਗੜਬੀ। ਇਹ ਤਾਂ ਸਾਲੇ ਪਖੰਡ ਕਰਦੇ ਆ।
ਮੂਰਖ ਪ੍ਰਾਣੀ, ਤੂੰ ਕਰਾਮਾਤ ਚ ਵਿਘਨ ਨਾ ਪਾ, ਗੜਬੀ ਤਾਂ ਭੱਜੀ ਆਊ। ਜੈ ਹੋ ਬਾਬਾ ਫੂਕਾਂ ਵਾਲਾ ਕਰ ਦੋ ਪਾਰ ਉਤਾਰ, ਜੈ ਹੋ ਬਾਬਾ ਫੂਕਾਂ ਵਾਲਾ ਕਰ ਦੋ ਪਾਰ ਉਤਾਰ।
ਹੁਣ ਮੈਂ ਕਰੂੰ ਨਿਬੇੜਾ। ਲਿਆਤੀ ਗੜਬੀ ਤੇਰੇ ਬਾਬੇ ਨੇ, ਨਿਕਲ ਗਈ ਫੂਕ। ਹੁਣ ਮੈਂ ਮੰਗਾਉਣਾ ਗੜਬੀ, ਹੁਣ ਦੇਖ ਆਉਂਦੀ ਗੜਬੀ।
ਓਏ ਆਹ ਹੁੰਦੀ ਹੈ ਕਰਾਮਾਤ, ਤੁਹਾਡੇ ਵਾਂਗੂ ਪਖੰਡ ਨਹੀਂ ਕਰੀਦੇ। ਓਏ ਆਹੀ ਹੈ ਤੇਰਾ ਪਖੰਡੀ ਬਾਬਾ ਜਿਹਦੇ ਮਗਰ ਲੱਗਿਆ ਫਿਰਦਾ ਸੀ। ਮੈਂ ਤੈਨੂੰ ਕਿੰਨਾ ਸਮਝਾਇਆ, ਤੂੰ ਮੇਰੀ ਇੱਕ ਨਹੀਂ ਮੰਨੀ। ਆ ਤੁਸੀਂ ਵੀ ਸੁਣ ਲਓ, ਸਾਰਾ ਪਿੰਡ ਪਖੰਡੀ ਦੇ ਮਗਰ ਲੱਗਿਆ ਵਾ ਸੀ। ਕੀ ਖੱਟਿਆ ਦੇ ਮਗਰ ਲੱਗ ਕੇ? ਹਾਂ ਓਏ ਪਖੰਡੀਆ, ਤੂੰ ਤਾਂ ਕਹਿੰਦਾ ਸੀ ਤੈਨੂੰ ਪੰਚਾਇਤ 'ਚ ਮਾਫੀ ਮੰਗਣੀ ਪਊ, ਹੁਣ ਦੱਸ ਤੇਰਾ ਕੀ ਕਰੀਏ?
ਬਾਈ, ਬਾਈ ਮੈਨੂੰ ਮਾਫ ਕਰ ਦੇ। ਬਾਈ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਬਾਈ, ਮੈਂ ਤੇਰਾ ਦਿਲ ਦੁਖਾਇਆ। ਬਾਈ, ਮੈਨੂੰ ਮਾਫ ਕਰ ਦੇ। ਬਾਈ, ਮੈਂ ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਕਰਦਾ।
ਉਹ ਕੋਈ ਨਾ ਕਾਕਾ, ਕੋਈ ਨਾ। ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਬੰਦਾ ਘਰੇ ਆ ਜੇ ਨਾ, ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਕੋਈ ਗੱਲ ਨਹੀਂ।
ਬਾਈ ਮੈਨੂੰ ਮਾਫ ਕਰ ਦਿਓ, ਮੈਨੂੰ ਮਾਫ ਕਰ ਦਿਓ ਬਾਈ, ਮਾਫ ਕਰ ਦਿਓ ਬਾਈ, ਮੈਨੂੰ ਮਾਫ ਕਰ ਦਿਓ, ਮਾਫ ਕਰ ਦਿਓ ਬਾਈ।
ਮਾਫ ਕਰ ਦਿਓ ਜੀ, ਮਾਫ।
ਮੈਂ ਅੱਜ ਤੋਂ ਬਾਅਦ ਇਹੋ ਜਿਹਾ ਕਦੇ ਪਖੰਡ ਨਹੀਂ ਕਰੂੰਗਾ, ਨਹੀਂ ਕਰਾਂਗਾ।
ਓਏ ਇਹ ਪਖੰਡ ਛੱਡ ਕੇ ਨਾ ਪਿੰਡੋਂ ਬਾਹਰ ਹੋ ਜਾਓ, ਅੱਜ ਤੋਂ ਬਾਅਦ ਤੁਸੀਂ ਦਿਸਣੇ ਨਹੀਂ ਚਾਹੀਦੇ ਇੱਥੇ, ਜਾਓ ਪਿੰਡੋਂ ਬਾਹਰ। ਹੁਣ ਆ ਗਈ ਅਕਲ ਟਿਕਾਣੇ। ਛੋਟੇ, ਤੈਨੂੰ ਮੈਂ ਪਹਿਲਾਂ ਹੀ ਰੋਕਿਆ ਸੀ, ਇਹਨਾਂ ਪਖੰਡੀਆਂ ਕੋਲੇ ਕੁਛ ਨਹੀਂ।
ਉਹ ਕੋਈ ਨਾ, ਫੇਰ ਵੀ ਤੇਰਾ ਛੋਟਾ ਭਾਈ ਐ, ਐ ਨਹੀਂ ਬੋਲੀਦਾ ਹੁੰਦਾ।
ਬਾਈ ਮੈਂ ਤਾਂ ਇਹਨੂੰ ਬਥੇਰਾ ਸਮਝਾਇਆ, ਬਾਬੇ ਨਾਨਕ ਦੇ ਸਿਧਾਂਤ ਤੇ ਚੱਲ, ਆਪਣੀ ਸੱਚੀ ਸੁੱਚੀ ਕਿਰਤ ਕਰ।
ਬਾਈ, ਮੈਨੂੰ ਮਾਫ ਕਰ ਦੇ। ਬਾਈ, ਜਿਵੇਂ ਤੂੰ ਕਹੇਗਾ ਮੈਂ ਉਵੇਂ ਹੀ ਕਰੂੰਗਾ। ਬਾਈ, ਮੈਨੂੰ ਮਾਫ ਕਰ ਦੇ ਇੱਕ ਵਾਰੀ।
ਨਾ ਹੁਣ ਨਾਲ ਹੀ ਕਹਿੰਦਾ ਹੈਗਾ ਜੈ ਹੋ ਬਾਬੇ ਫੂਕਾਂ ਵਾਲੇ ਦੀ।
ਨਾ ਉਹਨੇ ਸਾਰੀ ਉਮਰ ਕਹੀ ਜਾਊਗਾ।
ਆਪਾਂ ਤਾਂ ਐਵੇਂ ਕਰੀ ਗਏ ਬਾਬਾ ਫੂਕਾਂ ਵਾਲਾ, ਬਾਬਾ ਫੂਕਾਂ ਵਾਲਾ।
ਓਏ ਯਾਰ, ਇਹ ਤਾਂ ਹੋਣੇ ਸੀ ਨਿਬੇੜਾ,
ਆ ਚੱਲੀਓ, ਐਵੇਂ
ਓਏ ਬਸ ਯਾਰ,
ਦੇਖ ਬੰਦੇ ਦੇ
ਪਖੰਡਾਂ 'ਚ ਪਏ ਰਹੇ।
ਨਿਬੇੜਾ ਹੋ ਗਿਆ।
ਆ ਜਾ ਛੋਟੇ, ਆ ਜਾ। ਤੈਨੂੰ ਮੈਂ ਕਿਹਾ ਸੀ ਨਾ ਇਹਨਾਂ ਪਖੰਡੀਆਂ ਕੋਲੇ ਕੁਛ ਨਹੀਂ। ਬਾਬੇ ਨਾਨਕ ਨੇ ਕਿਹਾ ਸੀ ਸੱਚੀ ਕਿਰਤ ਕਰੋ। ਉਹ ਫਿਰਦਾ ਤੇਰਾ ਸੋਨੇ ਵਰਗਾ ਭਤੀਜਾ, ਤੂੰ ਮੌਜਾਂ ਮਾਣ।